ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਯੋ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਦੇ ਦੋ ਮੈਂਬਰੀ ਬੈਂਚ, ਜਿਸ ਵਿੱਚ ਜਸਟਿਸ ਬੀ ਵੀ ਨਾਗਰਤਨਾ ਤੇ ਜਸਟਿਸ ਉਜਵਲ ਭੂਈਆਂ ਸ਼ਾਮਲ ਸਨ, ਬੜਾ ਇਤਿਹਾਸਕ ਫੈਸਲਾ ਸੁਣਾਇਆ ਇਸ ਬੈਂਚ ਨੇ, ਜੋ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਗੁਜਰਾਤ ਦੀ ਸਰਕਾਰ ਨੇ ਗਿਆਰਾਂ ਅਜਿਹੇ ਦੋਸ਼ੀ ਜਿਨ੍ਹਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਬਿਲਕੀਸ ਬਾਨੋ, ਜੋ ਉਸ ਵਕਤ ਪੰਜ ਮਹੀਨਿਆਂ ਦੀ ਗਰਭਵਤੀ ਸੀ, ਉਸ ਨੂੰ ਉਹਦੇ ਨਾਲ ਰੇਪ ਕੀਤਾ, ਮਾਸ ਜਨ ਸਮੂਹਕ ਬਲਾਤਕਾਰ ਕੀਤਾ, ਉਸ ਦੀਆਂ ਅੱਖਾਂ ਦੇ ਸਾਹਮਣੇ ਉਸ ਦੇ ਸੱਤ ਪਰਿਵਾਰਕ ਮੈਂਬਰਾਂ ਦਾ ਕਤਲ ਕੀਤਾ, ਉਸ ਦੀ ਛੋਟੀ ਬੱਚੀ ਜੋ ਉਹਦੇ ਨਾਲ ਸੀ ਉਹਨੂੰ ਪਟਕਾ ਕੇ ਪੱਥਰ ਨਾਲ ਮਾਰ ਕੇ ਮੌਕੇ ਤੇ ਮਾਰ ਦਿੱਤਾ। ਅਜਿਹਾ ਅਪਰਾਧ ਕਰਨ ਵਾਲੇ ਅਪਰਾਧੀਆਂ ਨੂੰ ਗੁਜਰਾਤ ਸਰਕਾਰ ਨੇ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਦੇ ਉਸ ਦਿਨ ਰਿਹਾ ਕੀਤਾ ਜਿਸ ਦਿਨ ਪ੍ਰਧਾਨ ਮੰਤਰੀ ਮੋਦੀ ਜੀ ਦਿਨੇ ਪੰਦਰਾਂ ਅਗਸਤ ਨੂੰ ਭਾਰਤ ਦੀ ਆਜ਼ਾਦੀ ਦਾ ਅੰਮ੍ਰਿਤ ਮਹਾ ਉਤਸਵ ਮਨਾਉਣ ਦੀ ਸ਼ੁਰੂਆਤ ਕਰ ਰਹੇ ਸਨ। ਜਿਸ ਦਿਨ ਪ੍ਰਧਾਨ ਮੰਤਰੀ ਜੀ ਲਾਲ ਕਿਲੇ ਤੋਂ ਦੇਸ਼ ਦੇ ਲੋਕਾਂ ਦੇ ਨਾਂ ਸੁਨੇਹੇ ਦੇ ਵਿੱਚ ਇਹ ਗੱਲ ਕਹਿ ਰਹੇ ਸੀ ਕਿ ਸਾਡੇ ਵਿਹਾਰ 'ਚ ਬਹੁਤ ਵਿਗਾੜ ਆ ਗਿਆ ਤੇ ਅਸੀਂ ਅਕਸਰ ਹਰ ਗੱਲ ਤੇ ਔਰਤਾਂ ਦਾ ਨਿਰਾਦਰ ਕਰਦੇ ਰਹਿੰਦੇ ਹਾਂ, ਤੇ ਕੀ ਅਸੀਂ, ਉਹਨਾਂ ਨੇ ਸਵਾਲ ਪੁੱਛਿਆ ਕਿ ਕੀ ਅਸੀਂ ਆਪਣੇ ਇਸ ਵਰਤਾਓ ਤੋਂ ਖਹਿੜਾ ਛਡਾਉਣ ਲਈ ਪ੍ਰਣ ਕਰ ਸਕਦੇ ਹਾਂ? ਅਜਿਹਾ ਪ੍ਰਣ ਕੀਤਾ ਕਿ ਉਸੇ ਦਿਨ ਸ਼ਾਮ ਨੂੰ ਇਹੋ ਜਿਹਾ ਅਪਰਾਧ ਕਰਨ ਵਾਲੇ ਗਿਆਰਾਂ ਦੋਸ਼ੀਆਂ ਨੂੰ ਪ੍ਰਧਾਨ ਮੰਤਰੀ ਮੋਦੀ ਜੀ ਦੀ ਪਾਰਟੀ ਬੀਜੇਪੀ ਦੀ ਗੁਜਰਾਤ ਸਰਕਾਰ ਨੇ ਰਿਹਾ ਕੀਤਾ, ਰਿਹਾ ਹੀ ਨਹੀਂ ਕੀਤਾ, ਉਹਨਾਂ ਦੀ ਰਹਿੰਦੀ ਸਜ਼ਾ ਮਾਫ ਕਰ ਦਿੱਤੀ। ਤੇ ਕੱਲ੍ਹ ਵਾਲੇ ਫੈਸਲੇ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਕੀ ਕਿਹਾ? ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਕਿਉਂਕਿ ਇਹ ਜਿਹੜਾ ਅਪਰਾਧ ਹੈ ਇਹ ਹੋਇਆ ਤਾਂ ਗੁਜਰਾਤ ਦੇ ਵਿੱਚ, ਗੁਜਰਾਤ ਦੇ ਵਿੱਚ ਇਹ ਵਿਚਾਰੀ ਬਿਲਕੀਸ ਬਾਨੋ ਬਿਲਕਦੀ ਰਹੀ ਕਿ ਮੈਨੂੰ ਇਨਸਾਫ ਮਿਲ ਜੇ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਆਖਰ ਉਹਨਾਂ ਨੇ ਕੋਰਟਾਂ ਦੇ ਅੱਡ ਅੱਡ ਦਰਵਾਜ਼ੇ ਖੜਕਾਉਣ ਤੋਂ ਬਾਅਦ ਇਹ ਗੱਲ ਸੁਪਰੀਮ ਕੋਰਟ ਤੋਂ ਪਾਸ ਕਰਾ ਲਈ, ਕਿੰਨੇ ਸਾਲਾਂ ਦੀ ਜੱਦੋ-ਜਹਿਦ ਤੋਂ ਬਾਅਦ, ਕਿ ਇਸ ਗੱਲ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਗੁਜਰਾਤ ਤੋਂ ਬਾਹਰ ਹੋਊਗੀ। ਮਹਾਰਾਸ਼ਟਰ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਹੋਈ ਸੀਬੀਆਈ ਰਾਹੀਂ।
ਮਹਾਰਾਸ਼ਟਰ ਦੇ ਵਿੱਚੋਂ ਇਸ ਨੂੰ ਸਜ਼ਾ ਹੋਈ ਇਸ ਅਦਾਲਤ ਵੱਲੋਂ ਤੇ ਇਹਨਾਂ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਵੀ ਜਿੰਨਾ ਚਿਰ ਇਹਨਾਂ ਦਾ ਲਾਸਟ ਸਾਹ ਜਿਉਂਦਾ ਓਨਾ ਚਿਰ ਜੇਲ੍ਹ 'ਚ ਰਹਿਣਗੇ ਇਹ ਲੋਕ, ਇਹ ਦੋਸ਼ੀ ਜਿਹੜੇ ਹੈ। ਸੋ ਅਜਿਹਾ ਅਪਰਾਧ ਕਰਨ ਵਾਲਿਆਂ ਨੂੰ ਪੰਦਰਾਂ ਅਗਸਤ ਨੂੰ ਆਜ਼ਾਦ ਕਰ ਦਿੱਤਾ ਗਿਆ ਤੇ ਪ੍ਰਧਾਨ ਮੰਤਰੀ ਜੀ ਦੇ ਮਨ ਤੇ ਕੋਈ ਬੋਝ ਨਹੀਂ ਪਿਆ। ਉਹਨਾਂ ਨੇ ਜੋ ਗੱਲ ਕਹੀ ਸੀ ਉਹ ਸ਼ਾਮ ਨੂੰ ਉਲਟ ਕਿਵੇਂ ਹੋ ਗਈ? ਅੱਜ ਤੱਕ, ਕੱਲ੍ਹ ਤੱਕ ਪ੍ਰਧਾਨ ਮੰਤਰੀ ਜੀ ਇਸ ਗੱਲ ਬਾਰੇ ਕਦੇ ਵੀ ਨਹੀਂ ਬੋਲੇ, ਬਲਕਿ ਉਦੋਂ ਬਾਅਦ ਜਿਹੜਾ ਉਹਨਾਂ ਨੇ ਪ੍ਰਣ ਕੀਤਾ ਵੀ ਅਸੀਂ ਔਰਤਾਂ ਦਾ ਸਤਿਕਾਰ ਕਰੀਏ, ਇਹਨਾਂ ਦਾ ਨਿਰਾਦਰ ਕਰਨਾ ਬੰਦ ਕਰੀਏ, ਆਓ ਪ੍ਰਣ ਕਰੀਏ, ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਇਹਨਾਂ ਨੇ ਲਾਲ ਕਿਲੇ ਤੋਂ ਦੇਸ਼ ਨੂੰ ਗੱਲ ਕਹੀ। ਹੁਣ ਅਸੀਂ ਦੇਖਿਆ ਕਿ ਉਦੋਂ ਬਾਅਦ ਬੀਜੇਪੀ ਦੇ ਇੱਕ ਐਮਪੀ ਸ਼੍ਰੀ ਬ੍ਰਿਜ ਭੂਸ਼ਣ ਸ਼ਰਨ ਸਿੰਘ, ਉਹ ਉਹਦੇ ਉੱਤੇ ਵੱਡੇ ਇਲਜ਼ਾਮ ਲੱਗਦੇ ਹੈ ਪਹਿਲਵਾਨਾਂ ਦੇ ਜੋ ਯੌਨ ਸ਼ੋਸ਼ਣ ਦੇ, ਉਹ ਕੇਸ ਵੀ ਚੱਲਦਾ ਹੈ। ਪ੍ਰਧਾਨ ਮੰਤਰੀ ਜੀ ਦੇ ਮੂੰਹੋਂ ਕੋਈ ਸ਼ਬਦ ਨਹੀਂ ਸੁਣਿਆ ਵੀ ਉਹ ਪ੍ਰਣ ਦਾ ਕੀ ਬਣਿਆ। ਪ੍ਰਧਾਨ ਮੰਤਰੀ ਜੀ ਦੀ ਪਾਰਟੀ ਦੇ I T cell ਦੇ ਵੱਡੇ ਵੱਡੇ ਅਧਿਕਾਰੀ ਵਾਰਾਣਸੀ ਦੇ ਵਿੱਚ ਆਈਆਈਟੀ ਬਨਾਰਸ ਹਿੰਦੂ ਯੂਨੀਵਰਸਿਟੀ ਦੀ ਇੱਕ ਕੁੜੀ ਨਾਲ ਸ਼ਰੇਆਮ ਕੁਕਰਮ ਕਰਦੇ ਹੈ, ਪਛਾਣ ਹੋ ਜਾਂਦੀ ਹੈ, ਦੋ ਮਹੀਨੇ ਉਹ ਫਿਰ ਮੱਧ ਪ੍ਰਦੇਸ਼ ਦੇ ਵਿੱਚ ਪ੍ਰਚਾਰ ਲਈ ਜਾਂਦੇ ਆ ਬੀਜੇਪੀ ਦੇ, ਤੇ ਉਹਨਾਂ ਨੂੰ ਦੋ ਮਹੀਨਿਆਂ ਤੋਂ ਬਾਅਦ ਜਾ ਕੇ ਫੜਿਆ ਜਾਂਦਾ ਹੈ। ਪ੍ਰਣ ਫੇਰ ਪਤਾ ਨਹੀਂ ਕਿੱਥੇ ਚਲਾ ਗਿਆ। ਮਨੀਪੁਰ ਦੇ ਵਿੱਚ ਔਰਤਾਂ ਨਾਲ ਜੋ ਹੁੰਦਾ ਉਹਦੇ ਬਾਰੇ ਬੋਲਦੇ ਤੱਕ ਨਹੀਂ ਪ੍ਰਧਾਨ ਮੰਤਰੀ ਜੀ। ਜੇ ਬੋਲਦੇ ਆ ਤਾਂ ਮੁਰਦਾ ਬੋਲੇ ਕੱਫਣ ਪਾੜੂ ਵਾਂਗੂ। ਉਹ ਦੂਜੇ ਸੂਬਿਆਂ 'ਚ ਜਿਹੜੇ ਔਰਤਾਂ ਨਾਲ ਅਪਰਾਧ ਹੁੰਦੇ ਆ, ਜਿਨ੍ਹਾਂ ਨੂੰ ਕਿ ਨਿੰਦਣਯੋਗ ਹੈ, ਉਹਨਾਂ ਨੂੰ ਇੱਕ ਅਜਿਹੇ ਜਿਹੜੀ ਇੱਕ ਭੀੜ ਕਿਸੇ ਔਰਤ ਨੂੰ ਇਦਾਂ ਕਰ ਰਹੀ ਹੈ ਉਹਦੇ ਨਾਲ ਮਿਲਾ ਦਿੰਦੇ ਆ। ਸੋ ਹੁਣ ਵੀ ਕੱਲ੍ਹ ਮੈਨੂੰ ਕਿਸੇ ਇੱਕ ਵਿਅਕਤੀ ਦਾ ਫੋਨ ਆ ਰਿਹਾ ਸੀ, ਸਾਡੇ ਕਿਸੇ ਦੋਸਤ ਦਾ, ਵੀ ਪਹਿਲਾਂ ਕਾਂਗਰਸ ਵੇਲੇ ਵੀ ਬੜਾ ਕੁਝ ਹੁੰਦਾ ਰਿਹਾ। ਬਿਲਕੁਲ ਠੀਕ ਹੈ, ਬੜੇ ਅਪਰਾਧ ਹੁੰਦੇ ਆ ਔਰਤਾਂ ਦੇ ਵਿਰੁੱਧ, ਹਰ ਰੋਜ਼ ਹੋ ਰਹੇ ਆ, ਉਹਨਾਂ 'ਚ ਕੋਈ ਕਮੀ ਨਹੀਂ ਆ ਰਹੀ, ਪਰ ਇੱਕ ਕੋਈ ਵਿਅਕਤੀ ਕਰਦਾ ਹੈ, ਬੜਾ ਮਾੜੀ ਗੱਲ ਹੈ, ਬਹੁਤ ਉਹਨੂੰ ਜਿੰਨੀ ਸਜ਼ਾ ਹੋਵੇ ਉਨੀ ਮਿਲਣੀ ਚਾਹੀਦੀ ਹੈ। ਪਰ ਇੱਕ ਸੋਚ ਸਮਝ ਕੇ ਕੀਤੇ ਗਏ ਅਜਿਹੇ ਅਪਰਾਧ ਵੀ ਇਹ ਦੂਜੇ ਧਰਮ ਵਾਲੇ ਆ, ਉਹ ਭੱਜਿਆ ਜਾ ਰਿਹਾ ਸੀ ਪਰਿਵਾਰ, ਉਹਨਾਂ ਨੂੰ ਦਾ ਪਿੱਛਾ ਕਰਕੇ ਉਹਨਾਂ ਨੂੰ ਫੜਿਆ ਗਿਆ ਤੇ ਫੇਰ ਉਹਨਾਂ ਨਾਲ ਅਪਰਾਧ ਕੀਤਾ ਗਿਆ। ਇਹ ਅਪਰਾਧ ਮਨੁੱਖਤਾ ਵਿਰੁੱਧ ਅਪਰਾਧ ਹੈ। ਮਨੀਪੁਰ 'ਚ ਹੋਇਆ ਅਪਰਾਧ ਮਨੁੱਖਤਾ ਵਿਰੁੱਧ ਅਪਰਾਧ ਹੈ, ਇਹਨਾਂ ਦੀ ਸਜ਼ਾ ਮਾਫ ਨਹੀਂ ਹੋਣੀ ਚਾਹੀਦੀ। ਤੇ ਜਿਹੜੀ ਇਹ ਇਹ ਕੇਸ ਹੋਇਆ, ਇਸ ਕੇਸ ਦੇ ਵਿੱਚ ਪਹਿਲਾਂ ਪਹਿਲਾਂ ਜਿਹੜੀਆਂ ਤਿੰਨ ਪੀ I else ਪਈਆਂ, ਚਾਰ, ਇੱਕ ਪੀਆਈਐਲ ਤ੍ਰਿਣਮੂਲ ਕਾਂਗਰਸ ਦੀ ਮੈਂਬਰ ਪਾਰਲੀਮੈਂਟ ਜਿਹੜੀ ਨੂੰ ਖਾਰਜ ਕਰ ਦਿੱਤਾ ਮੈਂਬਰੀ ਤੋਂ, ਉਸ ਨੇ ਪਾਈ। ਕਿ ਇਹ ਵੀ ਉਹ ਸਵਾਲ ਪੈਸੇ ਲੈ ਕੇ ਪੁੱਛ ਰਹੀ ਸੀ, ਪੁੱਛਣਾ ਬਣਦਾ ਹੈ। ਉਹਨੇ ਪੀਆਈਐਲ ਪਾਈ, ਲੋਕਾਂ ਜਨਹਿਤ ਜਾਚਕਾ ਪਾਈ ਵੀ ਇਹ ਗੱਲ ਕੱਲੀ ਬਿਲਕੀਸ ਬਾਨੋ ਦੀ ਨਹੀਂ, ਇਹ ਤਾਂ ਸਾਰੇ ਦੇਸ਼ ਦਾ ਸਵਾਲ ਹੈਗਾ ਇਸ ਤਰ੍ਹਾਂ ਦਾ। ਤੇ ਦੂਜੀ ਸੀਪੀਐਮ ਦੀ ਪੋਲਿਟ ਬਿਊਰੋ ਮੈਂਬਰ ਤੇ ਸਾਬਕਾ ਮੈਂਬਰ ਪਾਰਲੀਮੈਂਟ ਸੁਭਾਸ਼ਨੀ ਅਲੀ ਨੇ ਪਾਈ। ਤੇ ਤੀਸਰੀ ਜਿਹੜੀ ਹੈ ਪ੍ਰੋਫੈਸਰ ਰੂਪਰੇਖਾ ਵਰਮਾ, ਜਿਹੜੇ ਦਿੱਲੀ ਯੂਨੀਵਰਸਿਟੀ ਤੋਂ ਰਿਟਾਇਰਡ ਹੈ, ਸੌਰੀ ਦਿੱਲੀ ਨਹੀਂ ਲਖਨਊ ਯੂਨੀਵਰਸਿਟੀ ਤੋਂ ਰਿਟਾਇਰਡ ਹੈ, ਉਹਨਾਂ ਨੇ ਪਾਈ। ਤੇ ਚੌਥੀ ਇੱਕ ਪੱਤਰਕਾਰ ਰੇਵਤੀ ਲਾਊਲ ਨੇ ਪਾਈ। ਇਹਨਾਂ ਜਿਹੜੀ ਮਹੁਆ ਮੋਇਤਰਾ ਦੀ ਜਿਹੜੀ ਵਕੀਲ ਰਹੀ ਇੰਦਰਾ ਜੈ ਸਿੰਘ, ਉਹਨਾਂ ਨੇ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਲੇਖ ਲਿਖਿਆ ਹੈ। ਉਹਨਾਂ ਨੇ ਕੁਝ ਸਵਾਲ ਉਠਾਏ ਹੈ। ਉਹ ਕਹਿੰਦੇ ਹੈ ਕਿ ਮਾਨਯੋਗ ਸੁਪਰੀਮ ਕੋਰਟ ਨੇ ਇਹ ਕਿਹਾ ਕਿ ਗੁਜਰਾਤ ਕੋਲ ਤਾਂ ਇਸ ਦਾ ਅਧਿਕਾਰ ਹੀ ਹੈ ਨਹੀਂ ਸੀ, ਇਹ ਅਧਿਕਾਰ ਤਾਂ ਮਹਾਰਾਸ਼ਟਰ ਸਰਕਾਰ ਕੋਲ ਸੀ। ਹੋਰ ਵੀ ਗੱਲ ਕਿ ਗੁਜਰਾਤ ਹਾਈ ਕੋਰਟ ਨੇ ਵੀ ਇਹ ਗੱਲ ਕਹਿਤੀ ਸੀ ਵੀ ਇਹ ਅਧਿਕਾਰ ਮਹਾਰਾਸ਼ਟਰ ਸਰਕਾਰ ਕੋਲ ਹੈ। ਤੇ ਜਦੋਂ ਇਹ ਪਿਛਲੇ ਸੁਪਰੀਮ ਕੋਰਟ ਦੇ ਵਿੱਚ ਦੋ ਹਜ਼ਾਰ ਬਾਈ ਦੇ ਮਾਰਚ ਦੇ ਵਿੱਚ ਗਏ ਤਾਂ ਇੱਕ ਵਿਅਕਤੀ ਨੂੰ ਇਹ ਕਹਿ ਦਿੱਤਾ ਗਿਆ ਵੀ ਠੀਕ ਹੈ, ਤੁਸੀਂ ਗੁਜਰਾਤ ਸਰਕਾਰ ਇਹਦਾ ਕਰ ਦੇਵੇ। ਉੱਥੇ ਮਾਨਯੋਗ ਸੁਪਰੀਮ ਕੋਰਟ ਨੂੰ ਮਿਸਲੀਡ ਕੀਤਾ ਗਿਆ, ਮਾਨਯੋਗ ਸੁਪਰੀਮ ਕੋਰਟ ਨੂੰ ਗਲਤ ਤੱਥ ਪੇਸ਼ ਕੀਤੇ ਗਏ ਤੇ ਕਈ ਚੀਜ਼ਾਂ ਲੁਕਾਈਆਂ ਗਈਆਂ। ਇਹ ਲੁਕਾਇਆ ਗਿਆ ਕਿ ਹਾਈ ਕੋਰਟ ਨੇ ਆਹ ਗੱਲ ਕਹਿ ਦਿੱਤੀ ਹੈ, ਇਹ ਲੁਕਾਈ ਗਈ। ਦੂਜੀ ਗੱਲ ਇਹ ਲੁਕਾਈ ਗਈ ਕਿ ਮਹਾਰਾਸ਼ਟਰ ਸਰਕਾਰ ਨੇ ਇਹਨਾਂ ਦੀ ਅਪੀਲ ਮੰਨੀ ਨਹੀਂ, ਰੱਦ ਕਰ ਦਿੱਤੀ। ਤੀਜੀ ਗੱਲ ਇਹ ਲੁਕਾਈ ਗਈ ਕਿ ਸੀਬੀਆਈ ਨੇ, ਜਿਸ ਨੇ ਇਹ ਕੇਸ ਇਨਵੈਸਟੀਗੇਟ ਕੀਤਾ ਸੀਗਾ, ਸੀਬੀਆਈ ਨੇ ਅਜਿਹੀ ਕਿਸੇ ਵੀ ਅਪੀਲ ਦਾ ਵਿਰੋਧ ਕੀਤਾ ਹੋਇਆ ਹੈ। ਇਹਦੇ ਬਾਵਜੂਦ ਮਾਨਯੋਗ ਸੁਪਰੀਮ ਕੋਰਟ ਤੋਂ ਉਹ ਫੈਸਲਾ ਲੈ ਲਿਆ ਗਿਆ ਆਪਣੇ ਤੱਥ ਛੁਪਾ ਕੇ। ਕੱਲ ਮਾਨਯੋਗ ਸੁਪਰੀਮ ਕੋਰਟ ਨੇ ਆਪਦਾ ਹੀ ਸੁਣਾਇਆ ਹੋਇਆ ਉਹ ਫੈਸਲਾ ਰੱਦ ਕੀਤਾ ਵੀ ਇਹ ਫੈਸਲਾ ਸਾਡਾ ਗਲਤ ਸੀਗਾ ਸੁਪਰੀਮ ਕੋਰਟ ਦਾ। ਤੇ ਫਿਰ ਹੁਣ ਇਹ ਕਿਹਾ ਵੀ ਗੁਜਰਾਤ ਹਾਈ ਕੋਰਟ ਕੋਲ ਅਧਿਕਾਰ ਹੀ ਨਹੀਂਗਾ ਕੋਈ, ਇਹ ਇਹ ਅਧਿਕਾਰ ਮਹਾਰਾਸ਼ਟਰ ਸਰਕਾਰ ਕੋਲ ਸੀ, ਉਹ ਕਰਦੀ ਜਾਂ ਨਾ ਕਰਦੀ। ਤੀਜੀ ਗੱਲ ਜਿਹੜੀ ਹੈ ਉਹ ਇੰਦਰਾ ਜੈ ਸਿੰਘ ਜੀ ਕੀ ਲਿਖਦੇ ਹੈ ਕਿ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਹੈ, International Criminal Court of Justice ਹੈ, ਜਿਹੜੀ ਅੰਤਰਰਾਸ਼ਟਰੀ ਜਸਟਿਸ ਦੀ ਅਦਾਲਤ ਹੈ ਜਿਹੜੀ, ਉਹ ਕਹਿੰਦੀ ਹੈ ਵੀ ਜਿਹੜੇ ਲੋਕ ਮਨੁੱਖਤਾ ਦੇ ਵਿਰੁੱਧ ਅਪਰਾਧ ਕਰਦੇ ਹੈ ਤੇ ਉਹ ਜਿਹੜਾ ਕਿਸੇ ਨਾਲ ਸਮੂਹਕ ਬਲਾਤਕਾਰ ਹੈ ਉਹ ਮਨੁੱਖਤਾ ਵਿਰੁੱਧ ਅਪਰਾਧ ਹੈ, ਤੇ ਅਜਿਹਾ ਅਪਰਾਧ ਕਰਨ ਵਾਲਿਆਂ ਨੂੰ ਘੱਟੋ ਘੱਟ ਤੀਹ ਸਾਲ ਦੀ ਸਜ਼ਾ ਤੇ ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਮਾਫੀ ਜਾਂ ਛੋਟ ਨਹੀਂ। ਇਹ ਮਾਨਯੋਗ ਆਪਣੀ ਜਿਹੜੀ ਜਿਹੜੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ, ਉਹ ਇਹ ਗੱਲ ਕਹਿੰਦੀ ਹੈ ਤੇ ਇੰਦਰਾ ਜੈ ਸਿੰਘ ਨੇ ਇਹ ਗੱਲਾਂ ਲਿਖੀਆਂ ਨੇ। ਇੰਦਰਾ ਜੈ ਸਿੰਘ ਅਗਲੀ ਇੱਕ ਗੱਲ ਹੋਰ ਕਹੀ, ਇਹਨਾਂ ਦੇ ਵਕੀਲ ਨੇ ਕਿਹਾ ਵੀ ਚਲੋ ਜੀ ਹੁਣ ਇਹ ਠੀਕ ਹੈ ਵੀ ਉਹ ਤਾਂ ਫੈਸਲਾ ਤਾਂ ਗੁਜਰਾਤ ਸਰਕਾਰ ਦਾ ਗਲਤ ਹੈ, ਹੋਰ ਵੀ ਹੈ, ਪਰ ਹੁਣ ਇਹਨਾਂ ਦੀ ਨਿੱਜੀ ਆਜ਼ਾਦੀ ਦਾ ਸਵਾਲ ਹੈ ਵੀ ਨਿੱਜੀ ਆਜ਼ਾਦੀ ਦੇ ਤੌਰ ਤੇ ਇਹ ਜੇ ਹੁਣ ਬਾਹਰ ਹੈ ਤਾਂ ਬਾਹਰ ਹੀ ਰਹਿਣ ਦਿੱਤੇ ਜਾਣ। ਇਹਦੇ ਤੇ ਮਾਨਯੋਗ ਹਾਈ ਮਾਨਯੋਗ ਸੁਪਰੀਮ ਕੋਰਟ ਨੇ ਬੜਾ ਸਾਫ਼ ਰੁਖ ਕਿਹਾ ਵੀ ਜਿਹੜੀ ਅਦਾਲਤਾਂ ਨੇ ਉਹ ਇਨਸਾਫ ਕਰਨੇ ਨੇ। ਇਨਸਾਫ ਉਹ ਹੈ ਜਿਹੜਾ ਕਾਨੂੰਨ ਮੁਤਾਬਕ ਹੋਵੇ, ਜਿਹੜਾ ਰੂਲ ਆਫ ਲਾ ਨੂੰ ਐਸਟੈਬਲਿਸ਼ ਕਰੇ। ਰੂਲ ਆਫ ਲਾਅ ਸਾਰਿਆਂ ਲਈ ਇੱਕ ਜਿਹਾ ਹੈ, ਇਸ ਕਰਕੇ ਰੂਲ ਆਫ ਲਾਅ ਮੰਗ ਕਰਦਾ ਹੈ ਜਿਹੜਾ ਜਿਹੜਾ ਕਾਨੂੰਨ ਕਾਨੂੰਨ ਦਾ ਜਿਹੜਾ ਰਾਜ ਹੈ ਉਹ ਇਸ ਗੱਲ ਦੀ ਮੰਗ ਕਰਦਾ ਹੈ ਕਿ ਇਨਸਾਫ ਹੋਵੇ ਤੇ ਇਨਸਾਫ ਇਸ ਗੱਲ 'ਚ ਹੈ ਕਿ ਇਹ ਬੰਦੇ ਜੇਲ੍ਹ ਜਾਣ। ਇਸ ਲਈ ਇਹਨਾਂ ਨੂੰ ਦੋ ਹਫ਼ਤਿਆਂ ਦੇ ਵਿੱਚ ਵਿੱਚ ਜੇਲ੍ਹ ਦੇ ਵਿੱਚ ਪੇਸ਼ ਹੋਣਾ ਚਾਹੀਦਾ। ਇਹ ਇਸ ਨੇ ਕਿਹਾ। ਇੱਕ ਲਾਸਟ ਗੱਲ, ਪ੍ਰਧਾਨ ਮੰਤਰੀ ਮੋਦੀ ਜੀ ਅੱਜ ਕੱਲ੍ਹ ਸ਼੍ਰੀ ਰਾਮਚੰਦਰ ਜੀ ਦੇ ਨਾਂ ਤੇ ਬਣੇ ਮੰਦਿਰ ਦੇ ਬਾਰੇ ਬਹੁਤ ਪ੍ਰਚਾਰ ਹੋ ਰਿਹਾ ਹੈ। ਕੁਝ ਲੋਕ ਸਵਾਲ ਕਰਦੇ ਹੈ ਕਿ ਸ਼੍ਰੀ ਰਾਮਚੰਦਰ ਜੀ ਬਾਰੇ ਜਿਹੜਾ ਮਸ਼ਹੂਰ ਹੈ ਉਹ ਇਹ ਹੈ ਕਿ ਉਹ ਮਰਿਆਦਾ ਪੁਰਸ਼ੋਤਮ ਸਨ। ਇੱਕ ਇਹ ਗੱਲ ਕਿ ਸੀਤਾ ਮਾਤਾ ਜੀ ਦਾ ਰਾਵਣ ਦੁਆਰਾ ਕੀਤਾ ਗਿਆ ਧੋਖੇ ਨਾਲ ਅਪਹਰਨ ਜਿਹੜਾ ਹੈ, ਉਹਨਾਂ ਨੇ ਕੋਈ ਮਤਲਬ ਆਹ ਜਿਹਾ ਕੋਈ ਅਪਰਾਧ ਨਹੀਂ ਕੀਤਾ ਜਿਹੜਾ ਇਹਨਾਂ ਇਹਨਾਂ ਅਪਰਾਧੀਆਂ ਨੇ ਕੀਤਾ ਹੈ। ਉਹਨਾਂ ਦਾ ਅਪਹਰਨ ਹੁੰਦਾ ਹੈ ਤੇ ਸਾਰੀ ਫੌਜ ਚੜ੍ਹਦੀ ਹੈ, ਸ਼੍ਰੀ ਰਾਮਚੰਦਰ ਜੀ ਉਸ ਬੰਦੇ ਨੂੰ ਸਜ਼ਾ ਦਿੰਦੇ ਆ ਤੇ ਉੱਥੋਂ ਦੀ ਲੰਕਾ ਨੂੰ ਇੱਕ ਕਿਸਮ ਨਾਲ ਤਹਿਸ ਨਹਿਸ ਕਰ ਦਿੰਦੇ ਆ। ਰਾਮਚੰਦਰ ਜੀ ਸਿਰਫ ਅਪਹਰਨ ਦੇ ਉੱਤੇ, ਤੁਸੀਂ ਇਹਨਾਂ ਦੇ ਰਿਹਾਈ ਦੇ ਉੱਤੇ ਚੁੱਪ ਬੈਠੇ ਰਹੇ ਪ੍ਰਧਾਨ ਮੰਤਰੀ ਜੀ। ਤੁਹਾਡੀ ਜਿਹੜੀ ਤੁਹਾਡਾ ਜਿਹੜਾ ਗ੍ਰਹਿ ਮੰਤਰਾਲੇ ਹੈ, ਤੁਹਾਡੀ ਹੋਮ ਮਿਨਿਸਟਰੀ ਹੈ, ਉਹ ਇਹਨਾਂ ਦੀ ਰਿਹਾਈ ਤੇ ਇਹਨਾਂ ਦੀ ਸਜ਼ਾ ਮਾਫੀ ਦੀ ਦੀ ਜਿਹੜੀ ਹੈ ਉਹ ਅਪਰੂਵਲ ਦਿੰਦੀ ਰਹੀ, ਮਨਜ਼ੂਰੀ ਦਿੰਦੀ ਰਹੀ। ਸ਼ਰਮ ਆਉਣੀ ਚਾਹੀਦੀ ਹੈ। ਅੱਜ ਜਿੰਨੇ ਰਾਮ ਭਗਤ ਹੈ, ਮੇਰੀ ਬੇਨਤੀ ਇਹ ਹੈ ਕਿ ਆਪਾਂ ਭਾਰਤ ਜਿਹੜਾ ਬਹੁ ਰੰਗਾਂ ਦਾ ਦੇਸ਼ ਹੈ, ਅਸੀਂ ਅੱਡ ਅੱਡ ਲੋਕਾਂ ਨੂੰ, ਅੱਡ ਅੱਡ ਅਵਤਾਰਾਂ ਨੂੰ, ਪੀਰਾਂ ਨੂੰ ਮੰਨਦੇ ਹਾਂ। ਸਾਨੂੰ ਇਹ ਪੂਰਾ ਅਧਿਕਾਰ ਹੈ ਸਾਰੇ ਲੋਕਾਂ ਨੂੰ ਆਪੋ ਆਪਣਿਆਂ ਨੂੰ ਮੰਨਣ ਦਾ। ਜਿਹੜੇ ਸ਼੍ਰੀ ਰਾਮਚੰਦਰ ਜੀ ਦੇ ਅਸਲੀ ਭਗਤ ਹੈ ਉਹ ਮੋਦੀ ਸਰਕਾਰ ਤੋਂ ਤੇ ਬੀਜੇਪੀ ਤੋਂ ਸ਼੍ਰੀ ਰਾਮਚੰਦਰ ਜੀ ਦੇ ਨਾਂ ਤੇ ਇਹ ਸਵਾਲ ਕਰਨ ਕਿ ਉਹਨਾਂ ਦੀ ਮਰਿਆਦਾ ਤੁਹਾਨੂੰ ਬੋਲਣ ਦੀ ਦੀ ਮੰਗ ਕਰਦੀ ਸੀ, ਸਿਮਰਤੀ ਇਰਾਨੀ ਤੋਂ ਬੋਲਣ ਦੀ ਮੰਗ ਕਰਦੀ ਸੀ ਜਦੋਂ ਕਿ ਉਹ ਚੁੱਪ ਰਹੀ। ਇੱਕ ਅਗਲੀ ਗੱਲ ਵੀ ਕਹਿ ਦਿਆਂ ਨਾਲ ਦੀ ਨਾਲੇ, ਆਮ ਆਦਮੀ ਪਾਰਟੀ ਵੀ ਉਦੋਂ ਇਸ ਰਿਹਾਈ ਦੇ ਵਿਰੁੱਧ ਬੋਲੀ ਨਹੀਂ।
ਚੁੱਪ ਵੱਟੀ ਰੱਖੀ। ਭਗਵੰਤ ਮਾਨ ਜੀ ਉੱਥੇ ਗੁਜਰਾਤ ਜਾ ਕੇ ਪ੍ਰਚਾਰ ਕਰਦੇ ਰਹੇ ਆਮ ਆਦਮੀ ਪਾਰਟੀ ਲਈ, ਇੱਕ ਲਫ਼ਜ਼ ਨਹੀਂ ਬੋਲੇ ਉਦੋਂ। ਅੱਜ ਕਿਹੜੇ ਮੂੰਹ ਨਾਲ ਬੋਲਣਗੇ? ਜਿਹੜੇ ਇਸ ਤਰ੍ਹਾਂ ਚੁੱਪ ਵੱਟਦੇ ਐ, ਉਹ ਜੇ ਬਿਜਲੀ ਫ੍ਰੀ ਦੇ ਦੇਣ ਤਾਂ ਉਹ ਸਾਡੇ ਦਿਲਾਂ ਨੂੰ ਨਹੀਂ ਜਿੱਤਦੇ। ਦਿਲਾਂ ਨੂੰ ਜਿੱਤਿਆ ਜਾਂਦਾ ਇਨਸਾਫ ਨਾਲ। ਇਨਸਾਫ ਵਾਲੇ ਪਾਸੇ ਖੜਨਾ ਚਾਹੀਦਾ। ਸੋ ਜਿਹੜੇ ਲੋਕ ਇਨਸਾਫ ਵਾਲੇ ਪਾਸੇ ਖੜਨਾ ਚਾਹੁੰਦੇ ਐ, ਅੱਜ ਵਾਲੇ ਫੈਸਲੇ ਲਈ ਤਿੰਨ ਤਾੜੀਆਂ ਲਾਉਣਾ ਉਹਨਾਂ ਦਾ ਫਰਜ਼ ਬਣਦਾ ਹੈ। ਤੇ ਸੁਪਰੀਮ ਕੋਰਟ ਨੇ ਜਿਹੜਾ ਪਿਛਲੇ ਕੁਝ ਫੈਸਲੇ ਹੋਏ ਸੀ ਉਹਨਾਂ ਦੇ ਵਿੱਚ ਬੜੀ ਨਿਰਾਸ਼ ਕੀਤਾ ਸੀ ਭਾਰਤ ਦੀ ਜਨਤਾ ਨੂੰ, ਅੱਜ ਵਾਲੇ ਫੈਸਲੇ ਨੇ ਉਸ ਨਿਰਾਸ਼ਤਾ ਨੂੰ ਘਟਾਇਆ ਤੇ ਆਪਣਾ ਇੱਕ ਵਿਸ਼ਵਾਸ ਦੁਬਾਰਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਗੱਲ ਨਾਲ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਧੰਨਵਾਦ।